ਮੈਨੂੰ 3 ਮਹੀਨੇ ਹੋਏ ਐਕਚੁਅਲੀ ਆਂਦਿਆਂ ਨੂੰ, ਪਰ ਮੈਂ ਜਦੋਂ ਦੀ ਆ ਰਹੀ ਹਾਂ, ਮੇਰੀਆਂ ਘਰ ਦੇ ਮਾਹੌਲ ਜਿਹੜਾ ਸੀਗਾ, ਜੋ ਕੁਝ ਵੀ ਮੈਨੂੰ ਸੀਗੀਆਂ ਪਰੇਸ਼ਾਨੀਆਂ, ਸਭ ਠੀਕ ਹੋ ਰਹੀਆਂ ਨੇ ਦਿਨੋਂ ਦਿਨ। ਔਰ ਜਿਸ ਦਿਨ ਬੁੱਧਵਾਰ ਆਣਾ ਹੁੰਦਾ ਹੈ ਨਾ, ਮਤਲਬ ਕਿ ਮੈਨੂੰ ਸੰਡੇ ਤੋਂ ਹੀ ਤਲਬ ਲੱਗ ਜਾਂਦੀ ਹੈ ਕਿ ਜਲਦੀ ਜਲਦੀ ਬੁੱਧਵਾਰ ਆਵੇ ਕਿ ਮੈਂ ਜਾਣਾ ਬਾਬਾ ਦੀਪ ਸਿੰਘ ਦੇ, ਮਤਲਬ ਕਿ ਰਿਹਾ ਨਹੀਂ ਜਾਂਦਾ ਹੈਗਾ ਮੇਰੇ ਕੋਲ।
ਕੀ ਕਾਰਨ ਹੈ ਜੀ ਮੀਨਸ ਕਿ ਇੰਨਾ ਕੁ ਜ਼ਿਆਦਾ 3 ਮਹੀਨਿਆਂ ਦੇ ਵਿੱਚ ਜੁੜ ਚੁੱਕੇ ਹੋ?
ਪਤਾ ਨਹੀਂ ਮੈਨੂੰ ਤਾਂ, ਇਹ ਤਾਂ ਬਾਬਾ ਜੀ ਜਾਨੀ ਜਾਨ ਹੈਗੇ ਨੇ, ਉਹੀ ਜਾਣਦੇ ਨੇ। ਮੈਨੂੰ ਨਹੀਂ ਸਮਝ ਆਂਦੀ ਕਿ ਵੀ ਉਹ ਜੋ ਕਰ ਰਹੇ ਬਹੁਤ ਬਹੁਤ ਵਧੀਆ ਕਰ ਰਹੇ, ਉਹ ਸਭ ਦੀਆਂ ਜਾਣਦੇ ਨੇ ਦਿਲਾਂ ਦੀਆਂ। ਤੇ ਉਹਨਾਂ ਨੇ ਮੇਰੇ ਘਰ ਦਾ, ਪਰਿਵਾਰ ਦਾ ਮਾਹੌਲ ਜੋ ਸੀਗਾ, ਸਭ ਕੁਝ ਠੀਕ ਕਰ ਦਿੱਤਾ। ਇਸ ਟਾਈਮ ਮੇਰੇ ਘਰ ਹਸਬੈਂਡ ਦੀ ਤਬੀਅਤ ਨਹੀਂ ਠੀਕ, ਮੈਂ ਰਾਤੀ ਕਿਹਾ ਆਉਣਾ ਹੈ, ਉਹ ਸਵੇਰੇ 10:30 ਵਜੇ ਤੱਕ, ਫਿਰ ਮੈਂ ਉਹਨਾਂ ਨੂੰ ਮਨਾ ਕਰਤਾ ਆਪਣੀ ਫਰੈਂਡ ਨੂੰ, ਨਹੀਂ ਜਾਣਾ। ਪਰ ਫਿਰ ਵੀ ਐਕਚੁਅਲੀ ਉਹਨਾਂ ਦੀ ਥੋੜੀ ਸ਼ੂਗਰ ਠੀਕ ਹੋ ਰਹੀ ਤੇ ਮੈਨੂੰ ਕਹਿੰਦੇ ਤੂੰ ਜਾ, ਨਹੀਂ ਤਾਂ ਤੂੰ ਘਰ ਫਿਰ ਕਲਪਨਾ, ਮੈਂ ਕਹਿਣਾ ਮੈਂ ਕਿ ਨਹੀਂ ਤੂੰ ਜਾ ਪਾਈ, ਤੂੰ ਜਾ, ਤੇਰਾ ਧਿਆਨ ਉੱਥੇ ਆ ਨਾ, ਤੂੰ ਜਾ। ਮੈਂ ਇੱਥੇ ਦੋ ਵਾਰੀ ਫੋਨ ਕਰਕੇ ਪੁੱਛ ਲਿਆ, ਤੁਸੀਂ ਸ਼ੂਗਰ ਵਗੈਰਾ ਚੈੱਕ ਕੀਤੀ ਆ? ਉਹਨਾਂ ਨੂੰ ਸਾਰਾ ਸਮਾਨ ਦੇ ਕੇ ਆਈ ਹਾਂ, ਘਰ ਇਕੱਲੇ ਛੋੜ ਕੇ ਆਈ ਹਾਂ। ਪਰ ਮੈਂ ਘਰ ਇਕੱਲੇ ਨਹੀਂ ਛੋੜ ਕੇ ਆਈ, ਬਾਬਾ ਜੀ ਉਹਨਾਂ ਦੇ ਨਾਲ ਨੇ, ਉਹਨਾਂ ਦੀ ਰੱਖਿਆ ਕਰਨ ਲਈ ਨਾਲ ਹੈਗੇ ਨੇ ਅੰਗ ਸੰਗ। ਮੈਂ ਬਸ ਇਹੀ ਪ੍ਰਾਰਥਨਾ ਕਰਨੀ ਹੈ ਕਿ ਜੋ ਕੁਝ ਵੀ ਹੈ, ਜਿੰਨੀ ਵੀ ਸਾਰੀ ਸੰਗਤ ਆਉਂਦੀ ਹੈ, ਸਭ ਦੀਆਂ ਬਾਬਾ ਜੀ ਮਨੋਕਾਮਨਾ ਪੂਰੀਆਂ ਕਰਦੇ ਨੇ ਤੇ ਉਹ ਕਰਦੇ ਪਏ ਨੇ, ਉਹ ਕਰਨਗੇ ਵੀ। ਉਹੀ ਸਭ ਕੁਝ ਹੈਗੇ, ਉਹੀ ਮੇਰਾ ਸਭ ਕੁਝ ਹੈ, ਮੈਂ ਇਹਨਾਂ ਤੇ ਹੀ ਸਭ ਕੁਝ ਸੱਟਿਆ ਵਾ।
ਕਹਿੰਦੇ ਨੇ ਵੀ ਜੋ ਵੀ ਕੋਈ ਇੱਥੋਂ ਕੁਝ ਮੰਗਦਾ ਨਾ, ਤਾਂ ਬਾਬਾ ਜੀ ਉਸ ਨੂੰ ਪੂਰਾ ਜ਼ਰੂਰ ਕਰਦੇ ਨੇ।
ਹਾਂਜੀ, ਇਹ ਤਾਂ ਪ੍ਰਤੱਖ ਹੈਗਾ ਵਾ, ਅਸੀਂ ਆਪ ਅਜਮਾਇਆ ਹੋਇਆ ਵਾ ਸਭ, ਮਤਲਬ ਕਿ।
ਕੋਈ ਸਾਡੇ ਨਾਲ ਸਾਂਝਾ ਕਰਨਾ ਚਾਹੋਗੇ ਤੁਸੀਂ ਵੀ ਇਸ ਦਰਬਾਰ ਤੋਂ ਕੁਝ ਮੰਗਿਆ ਹੋਵੇ ਤੇ ਬਾਬਾ ਜੀ ਨੇ ਪੂਰਾ ਕਰ?
ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਮੇਰੇ ਘਰ ਦਾ ਥੋੜਾ ਮਾਹੌਲ ਇਦਾਂ ਦਾ ਸੀਗਾ, ਉਹ ਆ 2-3 ਮਹੀਨਿਆਂ ਦੇ ਵਿੱਚ ਠੀਕ ਹੋ ਗਿਆ। ਫਿਰ ਆਪਾਂ ਤਾਂ ਇਹੀ ਚਾਹੁੰਦੇ ਆ ਨਾ ਕਿ ਆਪਣਾ ਘਰ ਦਾ ਪਹਿਲਾਂ ਤਾਂ ਮਾਹੌਲ ਠੀਕ ਕਰੀਏ ਜਿੰਦੇ ਨਾਲ, ਤੇ ਦੂਜਾ ਮੇਰੇ ਹਸਬੈਂਡ ਦੀ ਤਬੀਅਤ ਜਿਹੜੀ ਹੈ ਉਹ ਚੱਲ ਰਹੀ ਹੈ ਇਦਾਂ ਦੀ ਖਰਾਬ ਥੋੜੀ ਚੱਲ ਰਹੀ ਹੈ, ਤੇ ਮੈਂ ਤਾਂ ਹੁਣ ਇਹੀ ਕਹਿੰਦੀ ਪਈ ਆ ਕਿ ਉਹ ਠੀਕ ਹੋ ਜਾਣ।
ਬਿਲਕੁਲ ਬਿਲਕੁਲ।
ਉਹਨਾਂ ਅੱਗੇ ਇਹੀ ਅਰਦਾਸ ਕਰਨੀ ਹੈ ਕਿ ਉਹ ਠੀਕ ਹੋ ਜਾਣ, ਤੇ ਉਹ ਕਰਨਗੇ ਬਾਬਾ ਜੀ ਵੀ ਪੂਰੀ, ਉਹ ਕਰਨਗੇ ਅਰਦਾਸ ਮੇਰੀ।
ਪੂਰਾ ਵਿਸ਼ਵਾਸ ਹੈ।
ਪੂਰਾ ਵਿਸ਼ਵਾਸ ਹੈ ਮੈਨੂੰ, ਤਾਂ ਹੀ ਉਹਨਾਂ ਨੇ ਮੈਨੂੰ ਭੇਜਿਆ ਤੂੰ ਜਾ। ਹਾਲਾਂਕਿ ਮੈਂ ਬੁੱਧਵਾਰ, ਮੈਂ ਰਾਧਾ ਸੁਆਮੀ ਹੈਗੀ ਹਾਂ, ਬੁੱਧਵਾਰ ਮੈਂ ਸਤਸੰਗ ਘਰ ਜਾਂਦੀ ਸੀਗੀ, 3:30 ਵਜੇ, 4 ਵਜੇ ਦਾ ਸਾਡਾ ਸਤਸੰਗ ਸ਼ੁਰੂ ਹੁੰਦਾ ਸੀ। ਮੈਂ ਉਹ ਛੋੜ ਦਿੱਤਾ ਹੋਇਆ ਵੈ, ਕਿਉਂਕਿ ਇੱਧਰ ਆਉਂਦੇ ਹਾਂ, ਇੱਧਰ ਉਹਦੇ 5 ਵੱਜ ਜਾਂਦੇ ਨੇ ਸਾਨੂੰ ਘਰ ਜਾਂਦੇ ਜਾਂਦੇ, ਉਹ ਫਿਰ ਮੇਰਾ ਮਿਸ ਹੋ ਜਾਂਦਾ ਵੈ। ਉਹ ਫਿਰ ਮੈਂ ਸੰਡੇ ਨੂੰ ਜਾਂਦੀ ਹਾਂ, ਮੈਂ ਬੁੱਧਵਾਰ ਨਹੀਂ ਜਾ ਰਹੀ। ਮਤਲਬ ਕਿ ਜਦੋਂ ਅਸੀਂ ਆਉਣਾ ਵੀ ਹੁੰਦਾ ਨਾ, ਆਉਣ ਲਈ ਆਟੋ ਦਾ ਸੋਚੀਦਾ ਹੈਗਾ। ਸਾਡੇ ਨਾਲ ਹੈ ਨਾ ਪੰਜ ਮੈਂਬਰ ਸੀਗੇ, ਤੇ ਅੱਜ ਕੱਲ੍ਹ ਛੁੱਟੀਆਂ ਚੱਲਦੀਆਂ ਵੀ, ਛੁੱਟੀਆਂ ਕਰਕੇ ਮੈਂਬਰ ਸਾਰੇ ਆਪਣੇ ਪੇਕੇ ਗਏ ਹੈ ਤੇ ਅਸੀਂ ਦੋ ਜਣੀਆਂ ਰਹਿ ਰਹੀਆਂ। ਅਸੀਂ ਕਹਿੰਦੇ ਹਾਂ ਵੀ ਆਪਣਾ ਆਟੋ ਕਰਕੇ ਆਈਏ, ਨਹੀਂ ਬੰਦਾ। ਪਰ ਜਦੋਂ ਅਸੀਂ ਆਟੋ 'ਚ ਬੈਠਨੇ ਆ ਨਾ, ਆਟੋ ਵਾਲੇ ਨੂੰ ਕਹਿੰਦੇ ਉੱਥੇ ਜਾਣਾ, ਪਹਿਲਾਂ ਕਹਿੰਦਾ ਨਹੀਂ। ਫਿਰ ਉਹਨੂੰ ਬਾਬਾ ਜੀ ਇੱਦਾਂ ਦਾ ਹਿਸਾਬ ਹੁੰਦਾ, ਬਾਬਾ ਜੀ ਸਵਾਰੀਆਂ ਭੇਜ ਦਿੰਦੇ ਨੇ। ਉਹ ਕਹਿੰਦਾ ਚਲੋ ਭੈਣ ਜੀ, ਤੁਹਾਨੂੰ ਅਸੀਂ ਉੱਥੇ ਛੋੜ ਕੇ ਆਵਾਂਗੇ।
ਕਿਆ ਬਾਤ!
ਫਿਰ ਹੋਰ ਕੀ ਸਾਨੂੰ ਚਾਹੀਦਾ ਵਾ?
ਮਤਲਬ ਆਪੇ ਰਾਹ ਬਣ ਜਾਣ।
ਆਪੇ ਰਾਹ ਬਣਾਉਂਦਾ ਬਾਬਾ ਜੀ। ਕਹਿੰਦੇ ਤੁਸੀਂ ਘਰੋਂ ਨਿਕਲੋ ਤਾਂ ਸਹੀ, ਇੱਕ ਕਦਮ ਮੇਰੇ ਲਈ ਨਿਕਲੋ, ਮੈਂ ਤੁਹਾਡੇ ਲਈ ਆਪੇ ਰਸਤੇ ਖੋਲ੍ਹਣਾ ਵਾ। ਉਹ ਸਾਨੂੰ ਅਸੀਂ ਰਾਹੋਂ ਰੋਡ ਜੈਨ ਕਲੋਨੀ ਤੋਂ ਆਉਂਦੇ ਹਾਂ ਜੀ।
ਆਉਂਦੇ ਕਿੱਥੋਂ ਜੀ ਤੁਸੀਂ? ਇੰਨੀ ਦੂਰੋਂ ਆਉਂਦੇ ਹੋ।
ਹਾਂਜੀ, ਤੇ ਉਹ ਆਪ ਨਿਕਲੀ ਦਾ ਘਰੋਂ ਬਸਤੀ ਚੌਂਕ ਦਾ ਆਟੋ ਕਰੀਦਾ, ਬਸਤੀ ਚੌਂਕ ਤੋਂ ਸਮਰਾਲਾ ਚੌਂਕ ਦਾ ਕਰੀਦਾ। ਉਹਨੂੰ ਪੁੱਛੀਦਾ ਸਾਨੂੰ ਲੈ ਜਾਣਾ ਉੱਥੇ? ਉਹ ਕਹਿੰਦਾ ਨਹੀਂ, ਉਹ ਵੀ ਤੁਸੀਂ ਇੱਦਾਂ ਅੱਗੋਂ ਕਰ ਲੈਣਾ। ਉਹ ਉੱਥੇ ਸਮਰਾਲਾ ਚੌਂਕ ਸਾਨੂੰ ਉਤਾਰਨ ਲਈ ਰੋਕਦਾ ਵੈ, ਉਹਨੂੰ ਸਵਾਰੀਆਂ ਉੱਥੋਂ ਹੋਰ ਮਿਲ ਜਾਂਦੀਆਂ। ਕਹਿੰਦਾ ਭੈਣ ਜੀ ਬੈਠੇ ਰਹੋ ਤੁਸੀਂ, ਮੈਂ ਤੁਹਾਨੂੰ ਉੱਥੇ ਹੀ ਛੋੜ ਆਵਾਂਗਾ।
ਕਿਆ ਬਾਤ!
ਆਪੇ ਬਾਬਾ ਜੀ ਕਰਦੇ। ਫਿਰ ਆਪਾਂ ਤਾਂ ਬਾਬਾ ਜੀ ਤੇ ਬਹੁਤ ਜ਼ਿਆਦਾ ਸੱਟੀਆਂ ਹੋਈਆਂ ਨੇ ਡੋਰਾ, ਤੇ ਉਹ ਬਹੁਤ ਵਿਸ਼ਵਾਸ ਵੀ ਹੈ ਬਾਬਾ ਜੀ ਤੇ ਹੈਗਾ ਵਾ।
ਬਸ ਹੁਣ ਪਾਠ ਸ਼ੁਰੂ ਹੋਣ ਵਾਲਾ, ਮੈਂ ਪਾਠ ਕਰਨਾ, ਮੈਂ 2 ਵਜਦੇ ਪਏ ਨੇ।
ਠੀਕ। ਵਾਹਿਗੁਰੂ ਜੀ ਕਾ ਵਾਹਿਗੁਰੂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।